ਮਾਨਸਾ ਕਚਹਿਰੀ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਹੋਈ ਤਕਰਾਰ। ਮਾਨਸਾ ਦੇ ਐਡਵੋਕੇਟ ਅਮਰਿੰਦਰ ਸਿੰਘ ਮਾਨ ਅਤੇ ਬਰਨਾਲਾ ਦੇ ਰਹਿਣ ਵਾਲੇ ਐਸਐਸਏ ਅਰਸ਼ਦੀਪ ਸਿੰਘ ਦੇ ਵਿਚਕਾਰ ਹੋਇਆ ਸੀ ਵਿਵਾਦ, ਤਾਂ ਉਸ ਤੋਂ ਬਾਅਦ ਜੋ ਅਰਸ਼ਦੀਪ ਸਿੰਘ ਵੱਲੋਂ ਇੱਕ ਫਾਇਰ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੇ ਵਕੀਲ ਭਾਈਚਾਰੇ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਤੇ ਸਾਰੇ ਜੋ ਵਕੀਲ ਨੇ ਉਹ ਇਕੱਠੇ ਹੋ ਕੇ ਮਾਨਸਾ ਥਾਣੇ ਦੇ ਵਿੱਚ ਪਹੁੰਚੇ ਅਤੇ ਪਰਚੇ ਦੇ ਲਈ ਕਿਹਾ।
ਦੇ ਵਿੱਚ ਇੱਕ ਗੋਲੀ ਚੱਲੀ ਹੈ, ਫਾਇਰਿੰਗ ਹੋਈ ਹੈ, ਕੀ ਮਾਮਲਾ ਸਰ ਸਾਰਾ, ਕਿਹਦੇ ਵੱਲੋਂ ਚਲਾਈ ਗਈ ਹੈ, ਕਿ ਕਿ- ਕਿਹਨਾਂ ਤੇ ਜਿਹੜੀ ਗੋਲੀ ਚੱਲੀ ਹੈ?
ਇਹ ਸਾਨੂੰ ਇੱਕ ਕਚਹਿਰੀ ਤੋਂ ਸੂਚਨਾ ਮਿਲੀ ਸੀ ਕਿ ਉੱਥੇ ਕੋਈ ਫਾਇਰ ਇਨਸੀਡੈਂਟ ਹੋਇਆ, ਤਾਂ ਅਸੀਂ ਮੌਕੇ ਤੇ ਜਾ ਕੇ ਉਹਨਾਂ ਨੂੰ ਜਿਹੜਾ ਫਾਇਰ ਕਰਨ ਵਾਲੇ ਜਿਹੜਾ ਵਿਅਕਤੀ ਆ, ਉਹਨੂੰ ਡਿਟੇਨ ਕਰ ਲਿਆ। ਮਾਮਲਾ ਇਹ ਹੈਗਾ ਸੀ ਕਿ ਉੱਥੇ ਪਾਰਕਿੰਗ ਦਾ ਕੋਈ ਇਸ਼ੂ ਹੋਇਆ ਸੀਗਾ। ਇੱਕ ਵਕੀਲ ਸਾਹਿਬ ਹੈਗੇ ਨੇ ਅਮਰਿੰਦਰ ਸਿੰਘ ਮਾਨ ਤੇ ਇੱਕ ਜਿਹੜੇ ਸਿਵਲ ਦਾ ਵਿਅਕਤੀ, ਉਹਨਾਂ ਦਾ ਨਾਮ ਹੈਗਾ ਅਰਸ਼ਦੀਪ ਸਿੰਘ, ਇਹ ਬਰਨਾਲਾ ਦੇ ਰਹਿਣ ਵਾਲੇ। ਇਹਨਾਂ ਨੂੰ ਕੋਈ ਤਕਰਾਰ ਹੋ ਗਿਆ ਪਾਰਕਿੰਗ ਨੂੰ ਲੈ ਕੇ ਉੱਥੇ।
ਹੂੰ।
ਸਰ, ਜਿਹੜਾ ਵੈਪਨ ਯੂਜ਼ ਕੀਤਾ ਗਿਆ, ਜਿਹ 'ਚੋਂ ਫਾਇਰ ਹੋਇਆ, ਕੀ ਉਹ ਲਾਇਸੈਂਸੀ ਹੈ?
ਉਸ ਦੇ ਸੰਬੰਧ 'ਚ ਹਜੇ ਤਫਤੀਸ਼ ਚੱਲ ਰਹੀ ਹੈ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜੋ ਅੱਗੇ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਕੀ ਕਾਰਵਾਈ ਹੈ ਸਰ ਜਿਹੜੀ ਇਹਦੇ ਵਿੱਚ ਕੀਤੀ ਹੈ ਤੁਸੀਂ?
ਇਹਦੇ 'ਚ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਠੀਕ।